ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਵੈਸੇ ਥੰਬਨੇਲ ਵੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਵੀਡੀਓ ਕਿਸ ਲੈਵਲ ਤੇ ਪਾਉਣ ਲੱਗੇ ਆ। ਤੇ ਖਾਲਸਾ ਜੀ, ਥੋੜੀ ਜਿਹੀ ਵੀਡੀਓ ਅੱਜ ਮੇਰੇ ਲਈ ਲੇਟ ਹੋ ਗਈ ਆ, ਤਾਂ ਕਰਕੇ ਤੇ ਇਸ ਕਰਕੇ, ਕਿਉਂਕਿ ਤੁਹਾਨੂੰ ਮੈਂ ਤਾਂ ਹਰ ਵੀਡੀਓ 'ਚ ਹੀ ਦੱਸਦੀ ਹਾਂ ਵੀ ਤਬੀਅਤ ਥੋੜੀ ਜਿਹੀ ਹਜੇ ਸਹੀ ਨਹੀਂ ਹੈਗੀ, ਇਸ ਕਰਕੇ। ਖਾਲਸਾ ਜੀ, ਮੈਂ ਤੁਹਾਨੂੰ ਇੱਕ ਬਿਲਕੁਲ ਸੱਚੀ ਗੱਲ ਦੱਸਣ ਲੱਗੀ ਆ, ਜਿਹਦਾ ਕਰਕੇ ਮੈਂ ਇਹ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਕਿ ਇਹ ਵੀਡੀਓ ਕਿਸ ਲੈਵਲ ਤੇ ਆ, ਹਨਾ। ਇਹ ਮੈਂ ਸਾਰੀ ਘਟਨਾ ਆਪਣੇ ਤੇ ਦੱਸੂੰਗੀ, ਜੋ ਮੇਰੇ ਨਾਲ ਹੋਈ ਆ ਨਾ, ਮੈਂ ਉਹੀ ਦੱਸਦੀ ਹੁੰਨੀ ਆ। ਤੇ ਖਾਲਸਾ ਜੀ, ਇੱਕ ਕਾਫੀ ਜਿਹੜੀ ਜੋਤ ਹੁੰਦੀ ਹੈ ਨਾ, ਜੋਤ ਸ਼ਹੀਦਾਂ ਦੀ ਜੋਤ ਹੁੰਦੀ ਹੈ, ਉਹਦੇ ਵਿੱਚ ਬਹੁਤ ਪਾਵਰ ਹੁੰਦੀ ਹੈ, ਬਹੁਤ ਤਾਕਤ ਹੁੰਦੀ ਹੈ। ਸ਼ਹੀਦਾਂ ਦਾ ਪਹਿਰਾ ਹੁੰਦਾ ਉਸ ਜੋਤ ਤੇ, ਕਿਉਂਕਿ ਉਸ ਜੋਤ ਦਾ ਜਿਹੜਾ ਘਿਓ ਹੁੰਦਾ ਨਾ, ਉਹ ਇੱਕ ਆਪਾਂ ਨੂੰ ਦਵਾਈ ਦੇ ਰੂਪ ਵਿੱਚ ਲਾਉਣਾ ਚਾਹੀਦਾ। ਇਹ ਨਾ ਸੋਚੋ ਕਿ ਆਪਾਂ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਦਰ ਤੇ ਜੋਤ ਜਗ ਰਹੀ ਹੈ, ਅਗਰ ਆਪਾਂ ਨਹੀਂ ਪਹੁੰਚ ਸਕਦੇ ਉਸ ਜੋਤ ਤੱਕ, ਹਨਾ, ਟਾਈਮ ਲੱਗਦਾ ਆਪਾਂ ਨੂੰ, ਤਾਂ ਆਪਾਂ ਡੇਲੀ ਜਿਹੜੀ ਘਰ ਦੇ ਵਿੱਚ ਜੋਤ ਜਗਾਉਂਦੇ ਆ ਨਾ ਵਾਹਿਗੁਰੂ ਜੀ, ਜਿਹੜੀ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਆ, ਤੇ ਉਹ ਵੀ ਜੇ ਆਪਾਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ, ਠੀਕ ਹੈ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹ ਘਿਓ ਦੀ ਵਰਤੋਂ ਕਰਾਂਗੇ ਨਾ, ਉਹ ਵੀ ਆਪਾਂ ਨੂੰ ਦਵਾਈ ਦੇ ਰੂਪ ਵਿੱਚ ਵੀ ਲੱਗਦਾ ਹੈ। ਠੀਕ ਹੈ ਜੀ। ਤੇ ਮੇਰੇ ਨਾ ਇੱਕ ਬ੍ਰੈਸਟ ਦੇ ਮਤਲਬ ਸੱਜੇ ਪਾਸੇ ਬਹੁਤ ਵੱਡੀ ਗਿਲਟੀ ਹੋ ਗਈ ਸੀਗੀ, ਤੇ ਮੈਂ ਇਹਦੀ ਵੀਡੀਓ ਨਹੀਂ ਸੀ ਪਾਈ, ਤੇ ਪਰ ਮੈਂ ਹੁਣ ਅੱਜ ਇਹਦੀ ਵੀਡੀਓ ਪਾਉਣ ਲੱਗੀ ਹਾਂ ਕਿ ਭੈਣ ਭਰਾ ਕਹਿ ਦਿੰਦੇ, ਲੋਕ ਕਹਿ ਦਿੰਦੇ ਆ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਖੰਡ ਆ, ਜੇ ਆ ਉਹ, ਬਹੁਤ ਟਿੱਪਣੀਆਂ ਕਰਦੇ ਆ ਲੋਕ। ਤੇ ਪਰ ਮੈਂ ਆਹਨੀ ਆ ਕਿ ਮੇਰੇ ਲਈ ਤਾਂ ਉਹ ਸਭ ਕੁਝ ਉਹੀ ਨੇ, ਕਿਉਂਕਿ ਪਰ ਵੈਸੇ ਤਾਂ ਅਸੀਂ ਤਾਂ ਬਚਪਨ ਤੋਂ ਹੀ ਸ਼ਹੀਦ ਸਿੰਘਾਂ ਦੀ ਸੇਵਾ ਕਰਦੇ ਆ ਰਹੇ ਹਾਂ, ਕੋਈ ਅਸੀਂ ਨਵੇਂ ਤਾਂ ਲੱਗੇ ਨਹੀਂ ਹੈਗੇ। ਤੇ ਖਾਲਸਾ ਜੀ, ਜਦੋਂ ਮੇਰੀ ਬ੍ਰੈਸਟ ਦੇ ਵਿੱਚ ਇੱਕ ਨਾ ਮਤਲਬ ਬਹੁਤ ਵੱਡੀ ਗਿਲਟੀ ਹੋ ਗਈ, ਤੁਸੀਂ ਕੀ ਸਮਝੋਗੇ ਜਿੱਦਾਂ ਆਪਣੇ ਰੋਟੀ ਦਾ ਪੇੜਾ ਹੁੰਦਾ। ਪਹਿਲਾਂ ਮੈਂ ਉਹਨੂੰ ਇਗਨੋਰ ਕਰਦੀ ਰਹੀ, ਉਸ ਤੋਂ ਬਾਅਦ ਮੈਂ ਬਹੁਤ ਡਰ ਵੀ ਗਈ ਸੀ। ਡਰ ਤਾਂ ਜਾਂਦਾ ਹੀ ਇਨਸਾਨ, ਕਿਉਂਕਿ ਅੱਜ ਕੱਲ੍ਹ ਭਿਆਨਕ ਬਿਮਾਰੀਆਂ ਬਣ ਜਾਂਦੀਆਂ ਇਹ ਗਿਲਟੀਆਂ ਤੋਂ। ਤਾਂ ਮੈਂ ਬਠਿੰਡਾ ਤੋਂ ਮੈਨੂੰ ਇੱਕ ਵਾਰੀ ਦਵਾਈ ਲਿਆਂਦੀ। ਉਹਨਾਂ ਨੇ ਕਿਹਾ ਵੀ ਇੱਕ ਵਾਰੀ ਆਹ ਦਵਾਈ ਖਾ ਕੇ ਦੇਖੋ, ਉਸ ਤੋਂ ਬਾਅਦ ਨਾ ਇਹਦਾ ਮਤਲਬ ਟੈਸਟ ਕਰਾਂਗੇ। ਤਾਂ ਮੈਂ ਕਿਹਾ ਵੀ ਮੈਂ ਟੈਸਟ ਨਹੀਂ ਕਰਾਉਣਾ ਹੈਗਾ।
ਤਾਂ ਵਾਹਿਗੁਰੂ ਜੀ, ਮੈਂ ਥੋੜ੍ਹੇ ਦਿਨ ਜਿਹੜੀ ਘਰ ਜੋਤ ਲਾਉਂਦੀ ਸੀ ਨਾ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ, ਉਹਦੇ ਚਰਨਾਂ 'ਚ ਬੈਠ ਕੇ, ਤੇ ਮੈਂ ਉਹ ਜੋਤ ਦਾ ਘਿਓ ਆਪਦੇ ਉਸ ਜਿਹੜੀ ਗਿਲਟੀ ਬਣੀ ਸੀ ਉਸ ਤੇ ਲਗਾਉਂਦੀ ਰਹੀ। ਥੋੜ੍ਹੇ ਦਿਨ ਮੈਂ ਉਹ ਲਗਾਉਂਦੀ ਰਹੀ, ਉਹ ਵੀ ਮੈਂ ਉਹ ਸਮਝ ਕੇ ਲਾਉਂਦੀ। ਜਦੋਂ ਆਪਾਂ ਸਮਝ ਗਏ ਨਾ, ਆਪਣੇ ਹਿਰਦੇ ਦੇ ਵਿੱਚ ਆਪਣੇ ਜੀ ਲੱਗ ਜੇ ਕਿ ਆਪਾਂ ਉੱਥੇ ਹੀ ਬਾਬਾ ਦੀਪ ਸਿੰਘ ਜੀ ਦਾ ਹੀ ਧਿਆਨ ਧਰਿਆ ਹੋਇਆ ਹੈ ਨਾ, ਤੇ ਫਿਰ ਆਪਣਾ ਉਹ ਮਹਾਰਾਜ ਹਾਜ਼ਰ ਨਾਜ਼ਰ ਹੋ ਜਾਂਦੇ ਨੇ। ਜੇ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਧਿਆਨ ਧਰਾਂਗੇ ਨਾ, ਉਹ ਹਾਜ਼ਰ ਹੋ ਜਾਣਗੇ। ਜੇ ਆਪਾਂ ਜਿਹਦਾ ਵੀ ਧਿਆਨ ਧਰ ਲਓ, ਉਹੀ ਆਪਾਂ ਨੂੰ ਹਾਜ਼ਰ ਹੋ ਜਾਂਦੇ ਨੇ। ਮੈਂ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ ਜੋਤ ਦੇ ਵਿੱਚੋਂ ਘਿਓ ਲਾਉਂਦੀ ਰਹੀ। ਥੋੜ੍ਹੇ ਦਿਨ ਮੈਂ ਲਾਇਆ, ਉਸ ਤੋਂ ਬਾਅਦ ਮੈਂ ਸ਼ਹੀਦਾਂ ਸਾਹਿਬ ਚਲੀ ਗਈ। ਸ਼ਹੀਦਾਂ ਸਾਹਿਬ ਜਿਹੜੀ ਜੋਤ ਚੱਲਦੀ ਹੈ, ਅਖੰਡ ਜੋਤ, ਮੈਂ ਉਹਦੇ ਵਿੱਚੋਂ ਘਿਓ ਲੈ ਕੇ ਆਂਦਾ, ਉਹਦੀ ਵਰਤੋਂ ਕਰਦੀ ਰਹੀ ਖਾਲਸਾ ਜੀ। ਮੇਰੇ ਤਕਰੀਬਨ 10 ਤੋਂ 10 ਕੁ ਦਿਨ ਲੱਗੇ ਹੋਣਗੇ, ਜਿਹੜੀ ਉਹ ਮੇਰੀ ਗਿਲਟੀ ਹੌਲੀ ਹੌਲੀ ਖੁਰਨੀ ਸ਼ੁਰੂ ਹੋ ਗਈ। ਤੇ ਮੈਂ ਪਤਾ ਕੀ ਕਰਦੀ ਸੀ, ਜਿਹੜੀ ਆਪਣੀ ਘਰੇ ਜੋਤ ਜਗਾਉਂਦੀ ਹੁੰਦੀ ਸੀ ਸ਼ਹੀਦਾਂ ਸਿੰਘਾਂ ਦੀ, ਤੇ ਜਦੋਂ ਉਹਦੇ ਵਿੱਚ ਘਿਓ ਘਟਣਾ ਸ਼ੁਰੂ ਹੋ ਜਾਂਦਾ ਸੀ, ਜਿਹੜੀ ਮੈਂ ਉੱਥੋਂ ਜੋਤ, ਅਖੰਡ ਜੋਤ ਦਾ ਘਿਓ ਲੈ ਕੇ ਆਉਂਦੇ ਹਾਂ, ਕਿਉਂਕਿ ਉੱਥੋਂ ਥੋੜ੍ਹਾ ਹੀ ਮਿਲਦਾ, ਜ਼ਿਆਦਾ ਨਹੀਂ ਮਿਲਦਾ ਹੁੰਦਾ, ਤੇ ਉਹਦੇ ਵਿੱਚ ਆਪਾਂ ਨੂੰ ਮਿਲਾਉਣਾ ਪੈਂਦਾ। ਤੇ ਮੈਂ ਜਿਹੜੀ ਘਰ ਜੋਤ ਲਾਉਂਦੀ ਸੀ ਨਾ, ਮੈਂ ਉਹਦੇ ਵਾਲਾ ਘਿਓ ਉਹਦੇ 'ਚ ਮਿਲਾ ਕੇ ਤੇ ਆਪਣੀ ਜਿਹੜੀ ਗਿਲਟੀ ਸੀ ਉਹਦੇ ਉੱਤੇ ਲਗਾਉਂਦੀ ਰਹੀ। ਕੁਛ ਦਿਨ ਹੁੰਦਾ ਹੋਇਆ, ਇੱਕ ਮਹੀਨੇ ਦੇ ਵਿੱਚ ਵਿੱਚ ਮੇਰੀ ਗਿਲਟੀ ਦਾ ਕੋਈ ਪਤਾ ਨਹੀਂ ਲੱਗਿਆ ਵੀ ਕਿੱਥੇ ਹੈਗੀ ਸੀ, ਕਿੱਥੇ ਨਹੀਂ ਹੈਗੀ ਸੀ। ਯਕੀਨ ਕਰਕੇ ਜਾਣਿਓ ਕਿ ਇਹ ਮੈਂ ਕੋਈ ਐਡਾ ਸਪਸ਼ਟੀਕਰਨ ਤਾਂ ਨਹੀਂ ਦੇ ਸਕਦੀ, ਜੇ ਬਲੀਵ ਕਰਨਾ ਤੁਹਾਡੀ ਮਰਜ਼ੀ, ਨਾ ਕਰਨਾ ਤੁਹਾਡੀ ਮਰਜ਼ੀ, ਬਟ ਮੈਂ ਸਹੀ ਕਹਿ ਰਹੀ ਹਾਂ ਕਿ ਮੇਰੇ ਤੇ ਮੁੜ ਕੇ ਮੇਰੇ ਕੋਈ ਗਿਲਟੀ ਨਹੀਂ ਹੋਈ, ਕੁਛ ਨਹੀਂ ਹੋਇਆ ਮੈਨੂੰ ਫਿਰ। ਹੁਣ ਜਿਹੜਾ ਆਹ ਮਾੜਾ ਮੋਟਾ ਆਪਣਾ ਦੁੱਖ ਤਕਲੀਫ ਆਉਂਦਾ, ਇਹ ਆਪਣੇ ਕਰਮਾਂ ਦਾ ਹੁੰਦਾ, ਇਹ ਆਪਣੇ ਕਰਮਾਂ 'ਚ ਲਿਖਿਆ ਹੁੰਦਾ, ਪਰ ਮਹਾਰਾਜ ਵੱਡੇ ਵੱਡੇ ਦੁੱਖ ਕੱਟ ਦਿੰਦੇ ਨੇ। ਤੇ ਹੁਣ ਦੇਖੋ, ਜੇ ਮੇਰੇ ਹਸਬੈਂਡ ਨੂੰ ਇੱਕ ਕੈਂਸਰ ਦੀ ਪ੍ਰੋਬਲਮ ਹੋ ਗਈ ਸੀ, ਜੇ ਹੁਣ ਮੈਂ ਤਾਂ ਕਹੀ ਜਾਂਦੀ ਆ ਵੀ ਮਹਾਰਾਜ ਵੱਡੇ ਵੱਡੇ ਦੁੱਖ ਕੱਟ ਦਿੰਦੇ ਨੇ, ਅਗਰ ਜਦੋਂ ਆਪਾਂ ਨੂੰ ਕੋਈ ਉੱਥੇ ਲਿਜਾਣ ਹੀ ਨਾ ਦੇਵੇ ਤਾਂ ਆਪਣੇ ਮਨ ਦੀ ਸ਼ਰਧਾ ਕੀ ਕਰੂਗੀ? ਤੇ ਜਦੋਂ ਕਿ ਸਰਦਾਰ ਜੀ ਨੂੰ ਕੈਂਸਰ ਹੋ ਗਿਆ ਸੀ ਤੇ ਉਹਦੇ ਜਿਹੜੇ ਨਾਨਕੇ ਸੀ ਉਹ ਉਹਨੂੰ ਲੈ ਗਏ ਤੇ ਉਹਨਾਂ ਨੇ ਸਾਨੂੰ ਸ਼ਹੀਦਾਂ ਸਾਹਿਬ ਨਹੀਂ ਲਿਜਾਣ ਦਿੱਤਾ। ਅਗਰ ਜਦੋਂ ਉਹ ਜਮਾਂ ਹੀ ਮਤਲਬ ਰਹਿ ਗਏ ਤਾਂ ਉਸ ਤੋਂ ਬਾਅਦ ਸਾਡੇ ਕੋਲੇ ਛੱਡ ਗਏ ਉਹਨਾਂ ਨੂੰ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮੈਂ ਕਿਵੇਂ ਲੈ ਕੇ ਜਾਂਦੀ, ਕੀ ਕਰਦੀ? ਮੈਂ ਵਾਹਿਗੁਰੂ ਅੱਗੇ ਜੋ ਅਰਦਾਸ ਬੇਨਤੀ ਸੀ ਮੈਥੋਂ ਕਰਦੀ ਰਹਿੰਦੀ ਸੀ, ਬਟ ਜੇ ਮੈਂ ਉਹਨਾਂ ਨੂੰ ਲੈ ਕੇ ਜਾਂਦੀ, ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਦੇ ਉਹ, ਉਹਨਾਂ ਦਾ ਦੁੱਖ ਹੌਲੀ ਹੌਲੀ ਕੱਟਿਆ ਜਾਂਦਾ। ਦੁੱਖ ਚੌਥੀ ਸਟੇਜ ਤੇ ਕੈਂਸਰ ਪਹੁੰਚ ਗਿਆ ਸੀ, ਜਦੋਂ ਕਿ ਉਹ ਮੇਰੇ ਕੋਲੇ ਛੱਡ ਕੇ, ਉਹਨਾਂ ਨੇ ਸਾਨੂੰ ਨਹੀਂ ਲਿਜਾਣ ਦਿੱਤਾ। ਉਹ ਕਹਿੰਦੇ ਵੀ ਇਹ ਤਾਂ ਆਪ ਇਹਨਾਂ ਦਾ ਤਾਂ ਪਰਿਵਾਰ ਹੀ ਹੈ, ਕੜਾਹ ਖਾਣੇ ਸਾਨੂੰ ਕਹਿੰਦੇ ਆ। ਮੈਂ ਜੋ ਸੱਚ ਆ ਉਹੀ ਕਹਿ ਦਿੰਦੀ, ਕਿਉਂਕਿ ਮੇਰੇ ਪੇਕਿਆਂ ਨੂੰ ਵੀ ਕਹਿੰਦੇ ਆ ਉਹ ਵੀ ਇਹ ਤਾਂ ਗੁਰਦੁਆਰਿਆਂ ਦੀਆਂ ਖਾਣ ਵਾਲੇ ਆ। ਤੇ ਪਰ ਗੁਰੂ ਘਰ ਦੀਆਂ ਵੀ ਕਿਸੇ ਕਰਮਾਂ ਵਾਲੇ ਨੂੰ ਨਸੀਬ ਹੁੰਦੀਆਂ ਨੇ, ਹਰ ਇੱਕ ਦੇ ਕਰਮਾਂ 'ਚ ਨਹੀਂ ਹੁੰਦੀਆਂ। ਤੇ ਸਾਨੂੰ ਉਹ ਇੱਦਾਂ ਸਮਝ ਕੇ ਤੇ ਉਹਨਾਂ ਨੇ ਮੇਰੇ ਹਸਬੈਂਡ ਨੂੰ ਆਪਦੇ ਕੋਲ ਲੈ ਕੇ ਤੇ ਮੇਰੇ ਕੋਲੇ ਨਹੀਂ ਰਹਿਣ ਦਿੱਤਾ ਤੇ ਆਖਰ ਨੂੰ ਉਹਨਾਂ ਦੀ ਡੈਥ ਹੋ ਗਈ, ਉਹ ਸਾਨੂੰ ਛੱਡ ਕੇ ਚਲੇ ਗਏ। ਤੇ ਨਹੀਂ, ਇਹ ਨਹੀਂ ਹੋ ਸਕਦਾ ਸੀ ਕਿ ਉਹਨਾਂ ਦਾ ਦੁੱਖ ਨਾ ਕੱਟਿਆ ਜਾਂਦਾ। ਉਹ ਵੀ ਬਹੁਤ ਸ਼ਰਧਾ ਰੱਖਦੇ ਹੁੰਦੇ ਸੀ, ਪਰ ਉਸ ਟਾਈਮ ਉਹ ਮਜਬੂਰ ਹੋ ਗਏ ਸੀ, ਲਾਚਾਰ ਹੋ ਗਏ ਸੀ, ਜਦੋਂ ਉਹਨਾਂ ਨੂੰ ਉਹਦੀ ਮਾਸੀ ਨੇ ਇਹ ਮੇਰੇ ਤੇ ਬਲੇਮ ਲਾ ਕੇ ਤੇ ਉਹ ਲੈ ਗਈ ਸੀ। ਮੈਂ ਇਹ ਗੱਲਾਂ ਕਦੇ ਸ਼ੇਅਰ ਨਹੀਂ ਕੀਤੀਆਂ, ਬਟ ਆਪਣੇ ਘਰ ਦੀਆਂ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ, ਪਰ ਅੱਜ ਮੇਰੇ ਮਨ 'ਚ ਜੋ ਗੱਲ ਆਈ ਮੈਂ ਕਰਤੀ ਸ਼ੇਅਰ। ਤੇ ਹੁਣ ਖਾਲਸਾ ਜੀ, ਮੈਂ ਤੁਹਾਨੂੰ ਇਹ ਦੱਸ ਰਹੀ ਹਾਂ ਕਿ ਜੋ ਜੋਤ ਦੇ ਵਿੱਚ ਘਿਓ, ਕਿਤੇ ਵੀ ਆਪਣੇ ਦੁੱਖ ਤਕਲੀਫ ਹੋਵੇ, ਜੋ ਸ਼ਹੀਦਾਂ ਸਿੰਘਾਂ ਦੀ ਜੋਤ ਦੇ ਵਿੱਚ ਘਿਓ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਦੀ ਦਵਾਈ ਦੀ ਤੌਰ ਤੇ ਵਰਤੋਂ ਕਰੋ, ਕੋਈ ਵੀ ਦੁੱਖ ਤੱਖਲੀਫ ਨਹੀਂ ਰਹਿੰਦਾ। ਤੇ ਹੁਣ ਮੈਂ ਇੰਨੀਆਂ ਗੱਲਾਂ ਕਰਦੀ ਤੁਹਾਡੇ ਤੋਂ ਆਗਿਆ ਮੰਗਦੀ ਹਾਂ, ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।